ਇਹ ਸਵੇਰ ਤੋਂ ਬਹੁਤ ਫੋਨ ਆ ਰਹੇ ਆ ਜੀ ਇਸ ਬਾਰੇ ਪੁੱਛਣ ਬਾਰੇ, ਕਿਉਂਕਿ ਥੱਲੇ ਪੀਰ ਜੈਨ ਪੈਟਰੋਲ ਪੰਪ ਦਾ ਕੈਪਸ਼ਨ ਲੱਗਿਆ ਹੋਇਆ ਸੀ।
ਜਿਹੜੀ ਉਹ ਦਿਖਾਈ ਗਈ ਹੈ ਜੀ, ਸਾਡੇ ਇਸ ਪੰਪ ਦੇ ਉੱਤੇ ਜੀ ਆਹ ਅਲਮਾਰੀਆਂ ਰੱਖੀਆਂ ਹੋਈਆਂ ਨੇ ਜੀ, ਆਹ ਬਲੂ ਕਲਰ ਦੀਆਂ ਜਿਹੜੀਆਂ ਦਿਖ ਰਹੀਆਂ ਨੇ ਜੀ, ਇਹ ਉਸ ਪੰਪ ਦੇ ਵਿੱਚ ਨਹੀਂ ਹੈ।
ਸੋਸ਼ਲ ਮੀਡੀਆ ਤੇ ਆਏ ਦਿਨ ਅਜਿਹੀਆਂ ਪੋਸਟਾਂ ਵਾਇਰਲ ਹੁੰਦੀਆਂ ਰਹਿੰਦੀਆਂ ਹਨ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਸਹਿਮ ਦੇਖਣ ਨੂੰ ਮਿਲਦਾ ਹੈ। ਤੇ ਇੱਕ ਨਵੀਂ ਪੋਸਟ ਵਾਇਰਲ ਹੋਈ ਹੈ ਜ਼ਿਲ੍ਹਾ Fatehgarh Sahib ਦੇ ਪੀਰ ਜੈਨ ਤੇ ਪੰਪ ਹੈ ਨਿਆਰਾ, ਤੁਸੀਂ ਦੇਖ ਸਕਦੇ ਹੋ। ਇਹ ਉਹ ਪੰਪ ਹੈ ਜਿੱਥੇ ਦੱਸਿਆ ਜਾ ਰਿਹਾ ਕਿ ਇੱਕ ਰਾਤ ਸਮੇਂ ਇੱਕ ਸ਼ੇਰ ਇਸ ਪੰਪ ਦੇ ਨਜ਼ਦੀਕ ਦੇਖਿਆ ਗਿਆ। ਕਿੰਨੀ ਕੁ ਸੱਚਾਈ ਹੈ ਤੇ ਇੱਥੇ ਇਸ ਮੌਕੇ ਤੇ ਦੇਖਣ ਲਈ ਪਹੁੰਚੇ ਨੇ ਜੋ ਬਡਾਲੀ ਵਾਲਾ ਪੁਲਿਸ ਥਾਣਾ, ਉਹਨਾਂ ਦੇ ਮੁਖੀ ਨੇ ਅਮਰਦੀਪ ਸਿੰਘ ਭਮਰਾ ਜੀ। ਹਾਂਜੀ ਭਮਰਾ ਸਾਹਿਬ, ਕਿੰਨੀ ਕੁ ਸੱਚਾਈ ਆ ਜੋ ਇੱਥੇ ਸ਼ੇਰ ਦੇਖਣ ਦੀਆਂ ਖਬਰਾਂ ਫੈਲ ਰਹੀਆਂ ਨੇ?
ਜਿਹੜੀ ਵੀਡੀਓ ਵਾਇਰਲ ਹੋਈ ਹੈ ਜੀ, ਉਹਦੇ ਵਿੱਚ ਬਿਲਕੁਲ ਸੱਚਾਈ ਨਹੀਂ ਹੈ। ਇਹ ਪੀਰ ਜੈਨ ਦੀ ਵੀਡੀਓ ਨਹੀਂ ਹੈਗੀ, ਕਿਉਂਕਿ ਜਿਹੜੀ ਉਹ ਦਿਖਾਈ ਗਈ ਹੈ ਜੀ, ਸਾਡੇ ਇਸ ਪੰਪ ਦੇ ਉੱਤੇ ਜੀ ਆਹ ਅਲਮਾਰੀਆਂ ਰੱਖੀਆਂ ਹੋਈਆਂ ਨੇ ਜੀ, ਆਹ ਬਲੂ ਕਲਰ ਦੀਆਂ ਜਿਹੜੀਆਂ ਦਿਖ ਰਹੀਆਂ ਨੇ ਜੀ, ਇਹ ਉਸ ਪੰਪ ਦੇ ਵਿੱਚ ਨਹੀਂ ਹੈ। ਮੋਰ ਓਵਰ ਜਿਹੜਾ ਫਲੋਰ ਹੈਗਾ ਜੀ, ਇਹ ਫਲੋਰ ਦੇਖੋ ਦੋ ਕਲਰ ਦਾ ਹੈਗਾ ਜੀ, ਉਹਦੇ ਤੇ ਫਲੋਰ ਮੇਰੇ ਖਿਆਲ 'ਚ ਇੱਟ ਵੀ ਛੋਟੀ ਲੱਗੀ ਲੱਗਦੀ ਹੈ। ਉਸ ਤੋਂ ਬਾਅਦ ਜਿਹੜਾ ਇੱਕ ਇਹ ਸਾਈਨ ਬੋਰਡ ਹੈਗਾ ਜੀ, ਜਿਹੜਾ ਰੋਡ ਦੇ ਉੱਤੇ ਆਉਂਦਾ, ਇਹਦੀ ਬੈਕ ਸਾਈਡ ਤੇ ਝੰਡੇ ਦਿਖਾਏ ਗਏ ਨੇ ਜੀ, ਉਹ ਝੰਡੇ ਇੱਥੇ ਨਹੀਂ ਹੈਗੇ ਜੀ। ਐਂਟਰੀ ਤੇ ਤੇ ਐਗਜ਼ਿਟ ਤੇ ਉੱਥੇ ਪੇੜ ਦਿਖਾਏ ਗਏ ਨੇ, ਐਂਟਰੀ ਤੇ ਐਗਜ਼ਿਟ ਤੇ ਪੇੜ ਦਿਖਾਏ ਗਏ ਨੇ, ਉਹ ਪੇੜ ਇੱਥੇ ਨਹੀਂ ਹੈਗੇ ਜੀ। ਇੱਥੇ ਸੁੱਕਾ ਪੇੜ ਆ, ਉੱਥੇ ਗ੍ਰੀਨ ਪੇੜ ਦਿਖਾਇਆ ਗਿਆ ਜੀ। ਮੋਰ ਓਵਰ ਜਿਹੜੀਆਂ ਮਸ਼ੀਨਾਂ ਨੇ ਜੀ, ਮਸ਼ੀਨਾਂ ਤੇ ਜਿਹੜੀਆਂ ਨੋਜ਼ਲਾਂ ਨੇ ਜੀ ਤੇਲ ਪਾਉਣ ਵਾਲੀਆਂ, ਇਹ ਫਰੰਟ ਤੇ ਨੇ, ਉਹਦੀਆਂ ਮਸ਼ੀਨਾਂ ਦੇ ਸਾਈਡ ਤੇ ਨੇ ਨੋਜ਼ਲਾਂ ਜੀ। ਇਹ ਉਹ ਪੰਪ ਪੀਰ ਜੈਨ ਦਾ ਨਹੀਂ, ਕਿਸੇ ਹੋਰ ਏਰੀਏ ਦਾ ਹੈਗਾ, ਜਿਹੜਾ ਕਿਸੇ ਵਿਊਜ਼ ਵਧਾਉਣ ਲਈ ਕਿਸੇ ਚੈਨਲ ਨੇ ਇਹ ਫੇਕ ਵੀਡੀਓ ਪਾਈ ਆ, ਉਹਦੇ ਤੇ ਅਸੀਂ ਕਾਰਵਾਈ ਕਰਨ ਲੱਗੇ।
ਇੰਸਪੈਕਟਰ ਸਾਹਿਬ, ਇਹ ਦੱਸੋ ਜੀ, ਅਜਿਹੀਆਂ ਜਿਹੜੀਆਂ ਖਬਰਾਂ ਆਏ ਦਿਨ ਵਾਇਰਲ ਹੁੰਦੀਆਂ ਰਹਿੰਦੀਆਂ ਹਨ ਤੇ ਲੋਕਾਂ ਵੱਲੋਂ ਸਹਿਮ ਵੀ ਕਾਫੀ ਦੇਖਣ ਨੂੰ ਮਿਲਦਾ, ਕਿ ਪ੍ਰਸ਼ਾਸਨ ਵੱਲੋਂ ਸਖਤੀ ਨਾਲ ਨਿਪਟਣਾ ਚਾਹੀਦਾ ਕਿਉਂਕਿ ਤਾਂ ਜੋ ਲੋਕਾਂ ਦੇ ਵਿੱਚ ਅਜਿਹੀ ਅੱਗੇ ਵਾਸਤੇ ਸਹਿਮ ਨਾ ਪੈਦਾ ਹੋ ਸਕੇ?
ਬਿਲਕੁਲ ਜੀ, ਇਹਨਾਂ ਦੇ ਨਾਲ ਸਖਤੀ ਨਾਲ ਹੀ ਨਿਪਟਿਆ ਜਾਊਗਾ ਜੀ। ਇਹਨਾਂ ਦੇ ਖਿਲਾਫ ਜਿਹੜੀ ਬਣਦੀ ਹੈ ਕਾਰਵਾਈ ਉਹ ਕੀਤੀ ਜਾਊਗੀ ਜਿਹੜੇ ਕਰਦੇ ਨੇ, ਤਾਂ ਕਿ ਇਹ ਸਹਿਮ ਦਾ ਮਾਹੌਲ ਨਾ ਬਣ ਸਕੇ ਤੇ ਝੂਠੀਆਂ ਜਿਹੜੀਆਂ ਫੇਕ ਨਿਊਜ਼ ਪਾਉਂਦੇ ਨੇ ਇਹਨਾਂ ਤੋਂ ਬਚਿਆ ਜਾ ਸਕੇ।
ਸੋ ਗੱਲ ਕਰਦੇ ਹਾਂ ਜੋ ਪੈਟਰੋਲ ਪੰਪ ਹੈ ਨਿਆਰਾ, ਇਹਨਾਂ ਦੇ ਮਾਲਕ ਵੀ ਇੱਥੇ ਪਹੁੰਚੇ ਨੇ। ਇਹਨਾਂ ਵੱਲੋਂ ਵੀ ਕਾਫੀ ਖਦਸ਼ਾ ਜ਼ਾਹਿਰ ਕੀਤਾ ਗਿਆ ਕਿ ਇਹ ਜੀ ਜਿਹੜੀ ਵੀਡੀਓ ਹੈ, ਇਹਦੇ ਨਾਲ ਲੋਕਾਂ ਦੇ ਕਾਫੀ ਫੋਨ ਵੀ ਇਹਨਾਂ ਨੂੰ ਆਏ ਨੇ। ਹਾਂਜੀ ਸਰ, ਕਿਵੇਂ ਦੇ ਤੁਹਾਨੂੰ ਲੋਕਾਂ ਦੇ ਫੋਨ ਆਏ ਨੇ ਇਸ ਵੀਡੀਓ ਬਾਰੇ?
ਇਹ ਸਵੇਰ ਤੋਂ ਬਹੁਤ ਫੋਨ ਆ ਰਹੇ ਆ ਜੀ ਇਸ ਬਾਰੇ ਪੁੱਛਣ ਬਾਰੇ, ਕਿਉਂਕਿ ਥੱਲੇ ਪੀਰ ਜੈਨ ਪੈਟਰੋਲ ਪੰਪ ਦਾ ਕੈਪਸ਼ਨ ਲੱਗਿਆ ਹੋਇਆ ਸੀ। ਨਿਆਰਾ ਦੇ ਸਾਰੇ ਪੰਪਾਂ ਦਾ ਡਿਜ਼ਾਈਨ ਸੇਮ ਹੈ, ਇਸ ਕਰਕੇ ਉਹ ਭੁਲੇਖਾ ਪੈ ਰਿਹਾ ਵੀ ਇਹ ਇੱਥੇ ਦੀ ਵੀਡੀਓ। ਬਾਕੀ ਇੰਸਪੈਕਟਰ ਸਾਹਿਬ ਨੇ ਸਾਰੀ ਕਲੀਅਰ ਕਰਤੀ ਹੈ, ਜੋ ਜੋ ਪੁਆਇੰਟ ਸੀਗੇ, ਉਹ ਨੋਜ਼ਲ ਦੇ ਹੋਣ ਚਾਹੇ ਫਰਸ਼ ਦੇ ਹੋਣ, ਉਹ ਫੇਕ ਵੀਡੀਓ ਹੀ ਹੈ, ਆਪਣੇ ਇਸ ਪੰਪ ਦੀ ਵੀਡੀਓ ਨਹੀਂ ਹੈਗੀ ਉਹ।
ਸੋ ਜਿੱਥੇ ਪੁਲਿਸ ਵੱਲੋਂ ਇਹ ਸਪਸ਼ਟ ਕੀਤਾ ਗਿਆ, ਉੱਥੇ ਪੈਟਰੋਲ ਦੇ ਜੋ ਮਾਲਕ ਨੇ ਇਹਨਾਂ ਵੱਲੋਂ ਵੀ ਸਪਸ਼ਟ ਕੀਤਾ ਗਿਆ ਕਿ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਸ਼ੇਰ ਦੀ ਘੁੰਮਣ ਦੀ, ਜੋ ਪੀਰ ਜੈਨ ਦਾ ਪੰਪ ਦੱਸਿਆ ਜਾ ਰਿਹਾ ਹੈ, ਨਿਆਰਾ ਜੋ ਪੈਟਰੋਲ ਪੰਪ ਹੈ, ਇੱਥੇ ਹੁਣ ਸਪਸ਼ਟ ਕੀਤਾ ਗਿਆ ਕਿ ਇਹ ਜੀ ਵੀਡੀਓ ਹੈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨਾਲ ਇਸ ਦਾ ਕੋਈ ਸੰਬੰਧ ਨਹੀਂ ਹੈ ਤੇ ਚੇਤਾਵਨੀ ਵੀ ਦਿੱਤੀ ਗਈ ਹੈ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੇ ਅਜਿਹੀਆਂ ਵੀਡੀਓ ਵਾਇਰਲ ਕਰਦੇ ਆ, ਜਿਸ ਨਾਲ ਸਮਾਜ ਦੇ ਵਿੱਚ ਭੜਕਾਹਟ ਪੈਦਾ ਹੁੰਦੀ ਹੈ, ਡਰ ਪੈਦਾ ਹੁੰਦਾ। ਤੇ ਪੁਲਿਸ ਵੱਲੋਂ ਵੀ ਕਿਹਾ ਗਿਆ ਹੈ ਕਿ ਅਜਿਹੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਪੁਲਿਸ ਵੱਲੋਂ ਕਾਰਵਾਈ ਵੀ ਕੀਤੀ ਜਾਵੇਗੀ ਤਾਂ ਜੋ ਅੱਗੇ ਤੋਂ ਅਜਿਹੀਆਂ ਭੜਕਾਊ ਜਾਂ ਡਰਾਬੂ ਜੋ ਵੀਡੀਓ ਨੇ ਪੋਸਟਾਂ ਨਾ ਕੀਤੀਆਂ ਜਾਣ। Jagdev Singh, PTC news, Fatehgarh Sahib.